ਸ਼ਾਰਟ ਵੀਡੀਓ ਦੇ ਵਿੱਚ ਵੈੜ ਤੁਹਾਨੂੰ ਦਿਖਾ ਰਿਹਾ, ਗੱਬਣ ਵੈੜ ਆ। ਸੂਆ ਕਿੰਦਰ ਦੂਜਾ ਸੂੰਦੀ ਏ?
ਹਾਂਜੀ ਸੰਧੂ ਸਾਹਿਬ, ਤੀਜੇ ਸੂਏ ਆ, ਦੂਜਾ ਸੂਈ ਆ।
ਤੀਜੇ ਸੂਏ ਆ।
ਹਾਂਜੀ
ਤੇ ਦਿਨ ਹਜੇ ਲੈਂਦੀ ਹਫਤਾ ਕੁ ਹਨਾ?
ਹਾਂਜੀ, ਸੱਤ ਕੋਈ ਸੱਤ ਅੱਠ ਦਿਨ ਲੈ ਜਾਊਗੀ।
ਲਓ ਵੀ ਕ੍ਰਾਸ ਬਰੀਡ ਆ, ਠੀਕ ਆ ਜੀ, ਕ੍ਰਾਸ ਨਸਲ ਬਰੀਡ ਆ। ਇੱਕ ਹਫਤਾ ਅਜੇ ਸਮਾਂ ਇਹਦਾ ਬਾਕੀ ਆ। ਬਾਕੀ ਸੀਲੀਆਂ ਕਰੋ ਚੈੱਕ, ਹੈ ਠੰਡੀ ਧੀਰੀ ਆ ਕਰਮਾਂ ਵਾਲੀ, ਬਿਲਕੁਲ ਕਾਫੀ ਕਲਰ ਜਿਹਾ ਰੰਗ ਆ ਵੈੜ ਦਾ ਤੇ ਝੁੰਗੀ ਦੇ ਵਿੱਚ ਵੀ ਆ ਜਾਂਦੀ ਹੈ। ਸਿੰਗ ਹੈਗਾ ਕੋਈ ਦੋ ਦੋ ਢਾਈ ਢਾਈ ਤਿੰਨ ਤਿੰਨ ਇੰਚ, ਠੀਕ ਆ ਜੀ। ਪਰ ਆਂਦੀ ਕੁਛ ਨਹੀਂ ਕਰਮਾਂ ਵਾਲੀ, ਹੈ ਸੀਲ ਸਾਊ ਆ।
ਸੀਲ ਸੰਧੂ ਸਾਹਿਬ ਬਹੁਤ ਜ਼ਿਆਦੀ, ਭਾਵੇਂ ਜਿਸ ਤਰ੍ਹਾਂ ਮਰਜੀ ਜੱਫੀਆਂ ਪਾਈ ਜਾਓ ਇਹਨੂੰ, ਜੋ ਮਰਜੀ ਝੂਟੀ ਜਾਓ, ਲੈ ਕੋਈ ਚੱਕਰ ਹੀ ਨਹੀਂ।
ਆਹ ਲਓ ਜੀ। ਹੂੰ ਨਹੀਂ ਚੰਗੀ ਹੈ ਵੈੜ, ਠੀਕ ਆ। ਸੋ ਸੀਲ ਸਾਊ ਆ। ਅੱਛਾ ਗਿੰਦਰਾ, ਕਿੰਨਾ ਕੁ ਦੁੱਧ ਵੈਸੇ ਆਈਡੀਆ ਭਰਾਉਣਾ ਚਾਹੀਦਾ ਬੱਚੀ ਨੂੰ?
ਐਡੀਆ ਸੰਧੂ ਸਾਹਿਬ ਚੌਦਾਂ ਪੰਦਰਾਂ ਲੀਟਰ ਭਰਿਆ ਦੂਜੇ ਸੂਏ ਉਹਨਾਂ ਦੇ ਘਰੇ।
ਚੌਦਾਂ ਪੰਦਰਾਂ ਦੂਜੇ ਸੂਬੇ।
ਹਾਂਜੀ
ਤੇ ਬਾਕੀ ਅੱਗੇ ਦੁੱਧ ਚਲੋ ਸੇਵਾ ਦਾ, ਠੀਕ ਆ ਜੀ, ਬਹੁਤੀਆਂ ਸ਼ਹਿਦੀਆਂ ਜਾਂ ਤਸੱਲੀਆਂ ਨਹੀਂ ਦਿੱਤੀਆਂ ਜਾ ਸਕਦੀਆਂ, ਆਪਦੀ ਤਿੱਪ ਕੇ ਤਸੱਲੀ ਕਰਕੇ ਲੈ ਜਾ ਜੇ, ਬਾਕੀ ਕੋਈ ਮੁਸ਼ਕਲ ਨਹੀਂ ਹੈਗੀ ਇਹਨੂੰ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ, ਤਿੱਪਣ ਤੁੱਪਣ ਬਹੁਤ ਵਧੀਆ ਸੰਧੂ ਸਾਹਿਬ।
ਤੇ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ।
ਹੂੰ
ਅੱਛਾ ਗਿੰਦਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਇਹ ਆਪਾਂ ਮੁੱਲ ਤੇ ਭਾਵੇਂ ਜਿੰਨਾ ਮਰਜੀ ਚਾਲੀ ਪੰਤਾਲੀ ਕਰੀ ਜਾਈਏ, ਇਹਦੇ ਪੈਂਤੀ ਹਜ਼ਾਰ ਰੁਪਈਏ ਜੋ ਆਖਿਆ ਮਾਨਤਾਨ ਕਰਾਂਗੇ।
ਠੀਕ ਆ ਜੀ,
ਮਤਲਬ ਐਂਡ ਪੈਂਤੀ ਹਜ਼ਾਰ ਰੁਪਈਆ ਦੇਣੀ ਆ, ਇਹਦੇ ਵਿੱਚੋਂ ਜਿਹੜਾ ਛੋਟ ਛੱਪਾ ਕਰ ਦਾਂਗੇ।
ਠੀਕ ਆ। ਲਓ ਵੀ ਇਹ ਡਿਮਾਂਡ ਚਾਲੀ ਹਜ਼ਾਰ ਕਰਾ ਲਓ, ਅਠੱਤੀ ਕਰਾ ਲਓ ਤੇ ਪੈਂਤੀ ਹਜ਼ਾਰ ਦੀ ਲੈ ਦੇ ਆ।
ਬਾਕੀ ਇਸ ਤਰ੍ਹਾਂ ਹੀ ਆਹ ਵੇਖਿਓ ਆਹ ਰਸਾ। ਹਾਂਜੀ ਲਓ ਜੀ, ਸੀਲ ਇੰਨੀ, ਭਾਵੇਂ ਰੱਸਾ ਖੁੱਲਾ ਛੱਡ ਕੇ ਜਿਸ ਤਰ੍ਹਾਂ ਮਰਜੀ ਧਾਰਾ ਮਾਰੀ ਜਾਓ।
ਹੂੰ ਲਓ ਜੀ, ਕਰੋ ਸੀਲੀਆਂ ਚੈੱਕ, ਠੀਕ ਆ ਜੀ। ਕੋਈ ਕਰਮਾਂ ਵਾਲੀ ਕੋਈ ਛਟਾਕਲ ਜੀ ਨਹੀਂ ਗੀ ਵੀ ਇੱਕ ਥਾਂ ਤੋਂ ਦੂਜੀ ਥਾਂ ਭੱਜ ਜੂਗੀ, ਤੇ ਠੰਡੀ ਧੀਰੀ ਆ, ਸੀਲ ਸਾਊ ਆ।
ਲਓ ਜਿੱਦਾਂ ਮਰਜੀ ਸਿੰਘ ਲਾਈ ਜਾਓ।
ਪੈਂਤੀ ਹਜ਼ਾਰ ਦੇ ਵਿੱਚ ਮਿਲ ਜੂਗੀ, ਸੌ ਦੋ ਸੌ ਰੁਪਇਆ ਮੌਕੇ ਤੇ ਮਾਨਤਨ ਹੋ ਜੂਗਾ। ਨੰਬਰ ਚੱਲਣ ਡਿਆ ਸਕਰੀਨ ਤੇ, ਕਰੋ ਕੰਟੈਕਟ। ਧੰਨਵਾਦ। ਹਾਂ ਗਿੰਦਰ, ਲੈ ਜਾਓ ਵੀ।